हां बेटा क्या है तेरे नाल? ਵੀ ਤੈਨੂੰ ਛੱਡ ਕੇ ਗਿਆ ਸੀ। ਵੀ ਜੀ ਛੱਡ ਕੇ ਗਿਆ ਸੀ ਥਾਣੇ 'ਚ 5:30 ਅੱਛਾ ਲੈ ਕੇ ਤੈਨੂੰ ਕਿੱਥੇ ਗਏ ਸੀਗੇ? ਹਿਮਾਚਲ 'ਚ। ਅੱਛਾ ਹਿਮਾਚਲ 'ਚ ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਗਏ ਨੂੰ? 3 ਅੱਛਾ 3 ਦਿਨ ਅੱਜ ਤੇ ਰਾਤ ਕਦੋਂ ਛੱਡ ਕੇ ਗਿਆ ਕਿੰਨੇ ਦਿਨ ਹੋ ਗਏ? 2 ਤਰੀਕ ਨੂੰ ਰਾਤ ਨੂੰ 10 ਵਜੇ ਗਈ ਸੀ। ਠੀਕ ਹੈ ਜੀ। ਅ 2 2 ਤਰੀਕ ਨੂੰ ਆ ਗਈ ਸੀ। ਨਹੀਂ ਉਹ ਆਪਦੀ ਮਰਜ਼ੀ ਨਾਲ ਗਈ ਸੀ ਬੇਟਾ। 28 ਤਰੀਕ ਨੂੰ ਗਈ। ਆਪਦੀ ਮਰਜ਼ੀ ਨਾਲ ਗਈ ਸੀ। ਤੱਕਾ ਆਇਆ ਸੀ ਹਾਂ ਤੱਕਾ ਆਇਆ ਸੀ ਤੱਕਾ ਆਇਆ ਅੱਛਾ ਤੇ ਤੈਨੂੰ ਕੋਈ ਦਬਾਅ ਆਇਆ ਕਿਸੇ ਨੇ ਮੁਲਾਜ਼ਮ ਨੇ ਜਾਂ ਕਿਸੇ ਨੇ ਨਹੀਂ ਪਾਇਆ ਨਹੀਂ ਪਾਇਆ ਠੀਕ ਆ ਤੇ ਤੂੰ ਆਦੀ ਮਰਜ਼ੀ ਨਾਲ ਗਈ ਸੀ ਕਿ ਜਾਂ ਕਿਸੇ ਸਹਿਮਤੀ ਨਾਲ ਗਈ ਸੀ ਡਿਪਰੈਸ਼ਨ ਚ ਗਈ ਸੀ ਬਸ ਕਿਆ ਸੀ ਕਿਸੇ ਨੇ ਠੀਕ ਆ ਉਹ ਮੁੰਡਾ ਕੌਣ ਹੈਗਾ ਵਿਜੇ ਕਰਮਪੱਟੀ ਦਾ ਕਿਥੇ ਰਹਿੰਦਾ ਰਹਿੰਦਾ ਕਰਮਪੱਟੀ ਪਰ ਵੈਸੇ ਜੋਬ ਚੰਡੀਗੜ੍ਹ ਕਰਦਾ ਅੱਛਾ ਤੈਨੂੰ ਲਾਲਚ ਕੀ ਦਿੱਤਾ ਸੋਨੇ ਨੌਕਰੀ ਦਾ ਨੌਕਰੀ ਦਾ ਲਾਲਚ ਅੱਛਾ ਤੇ ਫਿਰ ਬੇਟਾ ਤੂੰ ਥੋਈ ਕਿਵੇਂ ਛੱਡ ਕੇ ਤਾਂ ਹੀ ਗਿਆ ਸੀ ਪਰ ਬਹੁਤ ਔਖੀ ਆਈ ਸੀ ਕਿੱਥੇ ਗਿਆ ਤੈਨੂੰ ਥਾਣੇ 'ਚ ਕਿੰਨੇ ਵੇ ਛੱਡ ਕੇ ਗਿਆ ਸੀ ਤੈਨੂੰ ਸਾਢੇ 5 ਸਾਢੇ 5 ਹੁਣ ਕਾਰਵਾਈ ਕਰਾਣਾ ਚਾਹੁੰਦੇ ਤੁਸੀਂ ਬੇਟਾ ਕਾਰਵਾਈ ਕਰਾਣਾ ਚਾਹੁੰਦੇ ਤੁਸੀਂ ਹਾਂਜੀ ਕੋਈ ਪੁਲਿਸ ਨੇ ਦਬਾਅ ਨਹੀਂ ਪਾਇਆ ਤੁਹਾਡੇ ਤੇ ਬੇਟਾ ਨਹੀਂ ਪਾਇਆ ਹਾਂਜੀ ਹਾਂਜੀ ਅਸੀਂ ਹਸਪੀਟਲ ਮੈਡੀਕਲ ਕਰਵਾਉਣਾ ਹੈ ਕੁੜੀ ਦਾ ਤੇ ਉਹ ਆਂਦੀ ਮੈਡਮ ਆਨੇ ਮੈਨੂੰ ਦੱਸਿਆ ਵੀ ਬਹੁਤ ਗੰਦੇ ਤਰੀਕੇ ਨਾਲ ਟੈਸਟ ਕੀਤਾ ਜਾਂਦਾ ਇਸ ਕਰਕੇ ਹੁਣ ਸਾਡੀ ਕੁੜੀ ਡੇਰੀ ਖੜੀ ਆ ਤੇ ਟੈਸਟ ਕਰਨ ਤੋਂ ਪਹਿਲਾਂ ਹਾਂ ਕਰਦੀ ਤੇ ਹੁਣ ਰੱਦ ਵੀ ਮਨਾ ਕਰੀ ਜਾਂਦੀ ਆ ਜੀ ਅਸੀਂ ਹਾਂਜੀ ਉਹਨੂੰ ਡਰਾ ਤਮ ਕਾ ਕੇ ਕਿਹਾ ਇਹਨਾਂ ਨੇ ਹੁਣ ਇਸ ਗੱਲ ਦਾ ਸਾਨੂੰ ਨਹੀਂ ਪਤਾ ਵੀ ਉਹਨੂੰ ਕੀ ਕੁਛ ਇਹਨਾਂ ਨੇ ਕਿਹਾ ਵੀ ਜਿਹੜਾ ਉਹ ਮਨਾ ਕਰੀ ਜਾਂਦੀ ਆ ਇਹ ਗੱਲ ਸਾਨੂੰ ਕੁੜੀ ਨੇ ਦੱਸਿਆ ਵੀ ਤੁਹਾਨੂੰ ਨਹੀਂ ਪਤਾ ਵੀ ਮੈਨੂੰ ਆੜਮਾ ਨੇ ਦੱਸਿਆ ਵੀ ਗੰਦੇ ਤਰੀਕੇ ਨਾਲ ਟੈਸਟ ਕੀਤਾ ਜਾਂਦਾ ਤੇ ਤੂੰ ਨਾ ਕਰਾਈ ਮਨਾ ਕਰਦੇ ਮੈਡੀਕਲ ਕਰਾਉਣ ਆਸਤੇ ਲਿਆਏ ਹਾਂ ਆਹ ਲਓ ਕੀ ਮਾਵੜਾ ਕੀ ਸਰ ਮਾਵੜੇ ਲੜਕੀ ਗਈ ਏ 28 ਤਿੰਨ ਕੋ ਕਰੋ ਉਹਨੇ ਜੈਸਾਬ ਕੋਲ ਵੀ ਬੈਂਡਰ ਆਪਣੇ ਮਦੀਨਾ ਗਈਆਂ ਘੁੰਮਣ ਫਿਰ ਗਈਆਂ ਤੇ ਪਹਿਲਾ ਚੰਡੀਗੜ੍ਹ ਘੁੰਮੀ ਆ ਤੇ ਫਿਰ ਉਧਰ ਗਈ ਚਲੀ ਹਿਮਾਚਲ ਚ ਠੀਕ ਹੈ ਹੁਣ ਮਾਪਿਓੜੇ ਤੇ ਬੰਦੇ ਕਾਫੀ ਨਾਲ ਇਕੱਠੇ ਹੋਏ ਇਹਨਾਂ ਦਬਾਅ ਬਣਾਇਆ ਲੜਕੀ ਨੂੰ ਡਰਾਇਆ ਤੰਗਾਇਆ ਕਿ ਜੇ ਤੂੰ ਸਾਡੇ ਨਾਲ ਦੀ ਗਈ ਡਾਣਾ ਤੇ ਤੂੰ ਮੈਡੀਕਲ ਕਰਾ ਤ ਨਹੀਂ ਤੇ ਅਸੀਂ ਤੈਨੂੰ ਘਰੇ ਨਹੀਂ ਲੈ ਕੇ ਜਾਣਾ ਕਾਫੀ ਪ੍ਰੈਸ਼ਰ ਬਣਾਇਆ ਉਹਨ ਲੜਕੀ ਦੇ ਕਾਫੀ ਇਕੱਠੇ ਹੋਏ ਲੜਕੀ ਨੇ ਰਾਤ ਮੁਕਾ ਕੇ ਇਹ ਗੱਲ ਕਹਿ ਰਹੀ ਵੈਸੇ ਲੜਕੀਆਂ ਦਾਜ ਸਾਹਿਬ ਕੋਲ ਬੰਨੀ ਮੈਂ ਆਪ ਦੀ ਖੁਸ਼ੀ ਨਾ ਗਈਆਂ ਤੇ ਮੈਂ ਕੋਈ ਕਾਰਵਾਈ ਨਹੀਂ ਕਰਾਂ ਸਰ ਮੈਡੀਕਲ ਹੋ ਗਿਆ ਜੀ ਆਹ ਮੈਡੀਕਲ ਹੋ ਗਿਆ ਅੱਛਾ ਮੈਡੀਕਲ ਜੀ ਰਿਪੋਰਟ ਕਰੇ ਕਦੋਂ ਤੱਕ ਉਹ WhatsApp ਦੇ ਦਿੰਗੇ ਮੈਂ ਮੈਡੀਕਲ ਕਰਾਇਆ ਨਹੀਂ ਲੜਕੀ ਨੇ ਮੈਡੀਕਲ ਨਾ ਕਰਤੀ ਲਿਖਤੀ ਹਾਂ ਸਰ ਕੋਈ ਹੋਇਆ ਇਸ ਤਰ੍ਹਾਂ ਕੋਈ ਕਾਰਨ ਜਿਹੜਾ ਨਹੀਂ ਉਹ ਕਹਿੰਦੀ ਲੜਕੀ ਕਹਿੰਦੀ ਸੀ ਕੁਮੜਖਣ ਗਈ ਆ ਕੁਝ ਨਹੀਂ ਮੇਰੇ ਨਾਲ ਕੋਈ ਗੱਲਬਾਤ ਨਹੀਂ ਅਸੀਂ ਉੱਥੇ ਲੜਕੀਆਂ ਕਾਫੀ ਸੀ ਇਕੱਠੀਆਂ ਰਹੀਆਂ ਸਰ ਜਿਵੇਂ ਮਾਂ ਪਿਓ ਤੁਹਾਡੇ ਨਾਲ ਬੋਲ ਕੋਲ ਕਰ ਰਹ ਉਹ ਤਾਂ ਵੈਸੇ ਕਰਾਇਆ ਜੀ ਮੈਡੀਕਲ ਕਰਾ ਸੀ ਧੱਕੇ ਨਾਲ ਮੈਡੀਕਲ ਨਹੀਂ ਕਰਾ ਸਕਦੇ ਨਾ ਜੀ ਡਾਕਟਰ ਸਾਹਿਬ ਨੇ ਪੁੱਛਿਆ ਡਾਕਟਰ ਸਾਹਿਬ ਕੋਲ ਇਹ ਮਾਂ ਤੇ ਧੱਕੇ ਨਾਲ ਪ੍ਰੈਸ਼ਰ ਪਾਉਂਦਾ ਕੁੜੀ ਤੇ ਜੀ ਸਰ ਇਹ ਕਹਿ ਰਹੇ ਨਹੀਂ ਕੋਈ ਪੈਸੇ-ਪੋਸੇ ਦੀ ਮੰਗ ਵੀ ਕੀਤੀ ਕੋਈ ਨਾ ਕਿਸੇ ਦੇ ਪੈਸੇ ਦੀ ਇੱਕ ਪੰਜੀ ਦੀ ਮੰਗ ਨਹੀਂ ਕੀਤੀ ਨਾ ਇਹ ਕਦੀ ਕੀਤੀ ਨਾ ਇਹ ਪੈਸੇ ਉਹ ਤਾਂ ਵੈਗ ਰਾਤ ਵੀ ਕਰੀ ਜਾਂਦੇ ਹਾਂ ਹਾਂ ਐ ਸਰ ਕਰ ਵੀ ਅਮਲੇ ਹਾਂ ਹਾਂ ਕਰ ਵੀ ਅਮਲੇ ਦਿੰਦੀ ਅੰਦਰ ਕਿਹੜੀ ਤਰ੍ਹਾਂ ਦੇ ਅਜੇ 346 ਦੀ ਪਰਚਾ ਦਿੱਤਾ ਜੀ ਤੇ ਬਾਕੀ ਹਾਂ ਇੱਕ ਦਾ ਸਰ ਨਹੀਂ ਇਹ ਮੁੰਡਾ ਨਹੀਂ ਜਸਤ